ਚੱਲ ਸਬਜੀ ਸੁਬਜੀ ਬਣ ਗਈ ਆ, ਰੋਟੀ ਪੱਕ ਗਈ ਆ ਤੇ ਮੰਮੀ ਆ ਜਾਣ ਤੇ ਫਿਰ ਰੋਟੀ ਖਾ ਕੇ ਤੇ ਆਰਾਮ ਨਾਲ ਰਜਾਈ ਵਿੱਚ ਲੰਮੇ ਪਈਏ। ਪਰ ਮੰਮੀ ਨੇ ਇੰਨਾ ਟਾਈਮ ਕਿਉਂ ਲਾਤਾ, ਅਜੇ ਤੱਕ ਨਹੀਂ ਆਏ। ਗੇਟ ਤੇ ਖੜਕਿਆ ਵਾ, ਲੱਗਦਾ ਆ ਹੀ ਗਏ ਆ। ਚੱਲ ਸ਼ੁਕਰ ਵਾ, ਮੈਨੂੰ ਤੇ ਵਿੱਚ ਵਿੱਚ ਡਰ ਲੱਗਣ ਡਿਆ ਸੀਗਾ ਵੀ ਕਿਤੇ ਮੇਰੀ ਜਠਾਣੀ ਨਾ ਰੱਖ ਲੇ, ਪਰ ਉਹ ਤੇ ਖੁਸ਼ ਹੀ ਬੜੀ ਆ ਤੇ ਆਂਦੀ ਹੁਣੀ ਚੱਲ ਮੰਮੀ ਹੁਣ ਇਹਨਾਂ ਕੋਲ ਰਹਿਣੀ ਆ। ਚੱਲ ਮੈਂ ਤੇ ਆਪ ਬੜੀ ਖੁਸ਼ ਵਾਂ ਵੀ ਚੰਗਾ ਸਗੋਂ ਮੰਮੀ ਸਾਡੇ ਕੋਲ ਰਹੂਗੀ। ਚੱਲ ਵੇਖਾਂ ਭਲਾ।
ਵਾਹਿਗੁਰੂ।
ਆ ਗਏ ਮੰਮੀ ਜੀ?
ਹਾਂ, ਆ ਗਈ ਪੁੱਤ, ਆ ਗਈ।
ਚੱਲ ਸ਼ੁਕਰ ਵਾ ਕਿਤੇ।
ਕਰਨ ਡਈ ਆਂ ਤੂੰ, ਹੈਂ?
ਮੈਂ ਡਈ ਸੀਗੀ ਰੋਟੀ ਪਾਣੀ ਬਣਾਉਣ।
ਅੱਛਾ, ਬਣਾ ਲਿਆ ਵਾ?
ਆਹੋ। ਬਣਾ ਲਿਆ ਵਾ ਤੇ ਮੈਂ ਤੁਹਾਨੂੰ ਉਡੀਕਣ ਡਈ ਸੀਗੀ।
ਅੱਛਾ।
ਮੈਂ ਹੈਂ ਕਿਤੇ ਮੇਰੀ ਜਠਾਣੀ ਰੱਖ ਹੀ ਨਾ ਲਵੇ ਤੁਹਾਨੂੰ।
ਕਿਹਾ ਸੀ ਉਹਨੇ ਇੱਕ ਦੋ ਵਾਰ ਓਦਾਂ।
ਅੱਛਾ।
ਅੱਜ ਰਹੋ ਸਾਡੇ ਵੱਲ ਰਾਤ।
ਅੱਛਾ ਅੱਛਾ।
ਹੁਣ ਤੁਹਾਡਾ ਉੱਥੇ ਹੀ ਜੀ ਲੱਗ ਗਿਆ, ਹੁਣ ਸਾਡੇ ਕੋਲ ਰਹਿੰਦੇ ਵੀ ਨਹੀਂ ਆਣ ਕੇ ਘੜੀ ਦੋ ਘੜੀਆਂ, ਰਾਤ ਵੀ ਨਹੀਂ ਰਹਿੰਦੇ।
ਅੱਛਾ ਅੱਛਾ।
ਮੈਂ ਕਿਹਾ ਨਹੀਂ ਕੋਈ ਨਹੀਂ, ਰਹਿ ਲਾਂਗੀ ਫੇਰ ਆਣ ਕੇ, ਅੱਜ ਨਹੀਂ ਗਾ ਮੈਂ ਰਹਿਣਾ।
ਨਹੀਂ, ਤੁਸੀਂ ਬੜਾ ਵਧੀਆ ਕੀਤਾ।
ਆਹੋ।
ਉਹਦੇ ਵੀ ਡਿਆ ਸੀ ਕਹਿਣ, ਮੰਮੀ ਦਾਦੀ ਮਾਂ ਆਈ ਨੀ ਗੀ, ਨਹੀਂ ਤੇ ਮੈਂ ਜਾਵਾਂ ਲੈ ਕੇ ਆਵਾਂ। ਤੇ ਮੈਂ ਕਿਹਾ ਨਹੀਂ ਪੁੱਤ, ਤੂੰ ਜਰਾ ਕੁ ਆਰਾਮ ਕਰ, ਕੋਈ ਗੱਲ ਨੀ ਗੀ, ਆ ਜਾਣਾ ਵਾ। ਚੱਲ ਆਓ ਤੁਸੀਂ ਬੈਠੋ ਤੇ ਸਹੀ।
ਆਹੋ, ਨਹੀਂ ਮੈਂ ਆ ਹੀ ਜਾਣਾ ਸੀ ਪੁੱਤ।
ਆਹ, ਫਿਰ ਗੱਲਾਂ ਬਾਤਾਂ ਕਰਨੇ ਆ।
ਚੰਗਾ।
ਆ ਲਓ ਮੰਮੀ ਜੀ, ਰਜਾਈ ਲੈ ਲਓ।
ਚੱਲ ਪੁੱਤ ਕੋਈ ਨਹੀਂ, ਰਜਾਈ ਲੈ ਲੈਨੀ ਆ ਮੈਂ।
ਨਹੀਂ, ਠੰਡ ਬੜੀ ਆ।
ਹਾਂ, ਨਹੀਂ ਠੰਡ ਤੇ ਪੁੱਤ ਹੈਗੀ ਆ, ਇਹ ਗੱਲ ਤੇ ਤੇਰੀ ਠੀਕ ਆ।
ਹਾਂ।
ਹੋਰ?
ਪਾਣੀ ਪੀਣਾ ਜੇ? ਪਾਣੀ ਲਿਆਵਾਂ?
ਨਹੀਂ ਪੁੱਤ, ਪਾਣੀ ਨਹੀਂ ਮੈਂ ਪੀਣਾ।
ਅੱਛਾ, ਤੇ ਫੁਲਕਾ ਖਾ ਲਈਏ ਪਹਿਲਾਂ?
ਕੋਈ ਨਹੀਂ, ਖਾ ਲੈਂਦੇ ਆ।
ਅੱਛਾ ਅੱਛਾ।
ਆਹੋ, ਖਾ ਲੈਂਦੇ ਆ ਫਿਰ ਜਰਾ ਕੁ ਠਹਿਰ ਕੇ, ਹੈਂ।
ਠੀਕ ਵਾ।
ਆਹੋ।
ਠੀਕ ਆ, ਠੀਕ ਆ।
ਆਹੋ।
ਤੇ ਖੁਸ਼ ਹੋਈ ਸੀ ਜਠਾਣੀ ਮੇਰੀ ਤੁਹਾਡੇ ਜਾਣ ਤੇ?
ਉੱਤੋਂ ਉੱਤੋਂ ਤੇ ਹੋਈ ਸੀ ਖੁਸ਼।
ਅੱਛਾ।
ਤੇ ਵਿੱਚੋਂ ਦਿਲ ਦਾ ਕੀ ਪਤਾ, ਦਿਲੋਂ ਤੇ ਨਹੀਂ ਮੈਨੂੰ ਲੱਗਦੀ ਖੁਸ਼।
ਆਹੋ, ਦਿਲ ਵਿੱਚ ਕੀ ਪਤਾ ਕੀ ਭਰਿਆ ਹੋਣਾ ਵਾ।
ਦਿਲ ਦਾ ਕੀ ਪਤਾ ਉਹਦੇ ਦਿਲ 'ਚ ਕੀ ਸੀ, ਪਰ ਉੱਤੋਂ ਉੱਤੋਂ ਤੇ ਕਰਦੀ ਸੀ ਵੀ ਚੱਲ ਹੁਣ ਮਾਤਾ ਉੱਧਰ ਹੀ ਆ ਪੱਕੀ, ਹੁਣ ਕਿਹੜੀ ਸਾਡੇ ਵੱਲ ਆ, ਵਿੱਚੋਂ ਤੇ ਖੁਸ਼ ਹੀ ਹੋਊਗੀ।
ਖੁਸ਼ ਹੀ ਹੋਣੀ ਆ।
ਆਹੋ।
ਐ ਤਾਂ ਮੈਨੂੰ ਪਤਾ ਵਾ।
ਹਾਂ।
ਪਰ ਉੱਤੋਂ ਉੱਤੋਂ ਤੁਹਾਨੂੰ ਕਹਿੰਦੀ ਵਲਦੀ ਤੇ ਹੋਣੀ ਆ ਵੀ ਸਾਡੇ ਕੋਲ ਰਹੋ, ਇੱਥੇ ਰਹੋ, ਇੱਥੇ ਕੀ ਆ।
ਹੁਣ ਤੇ ਤੂੰ ਆਉਂਦੀ ਨਹੀਂ ਮੰਮੀ ਸਾਡੇ ਵੱਲ।
ਅੱਛਾ।
ਤੂੰ ਇੱਕੋ ਥਾਂ ਜੀ ਲਾ ਲਿਆ, ਅਸੀਂ ਤੈਨੂੰ ਲੈਣ ਗਏ, ਸਾਡਾ ਤੂੰ ਆਮਨਾ ਵੀ ਨਹੀਂ ਰੱਖਿਆ। ਤੂੰ ਸਾਡੇ ਨਾਲ ਤੁਰੀ ਨਹੀਂ।
ਅੱਛਾ। ਅੱਛਾ, ਉਹ ਸਾਰੀਆਂ ਗੱਲਾਂ ਕਰਦੀਆਂ ਤੁਹਾਡੇ ਨਾਲ?
ਹੋਰ।
ਕੀ ਆਂਦੀ ਸੀ?
ਆਂਦੀ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜੀਵਨ ਇੰਨੀ ਚੰਗੀ ਕਿੱਦਾਂ ਬਣ ਗਈ।
ਲੈ ਦੱਸ।
ਜੀਵਨ ਤੇ 2 ਦਿਨ ਪਹਿਲਾਂ ਸਾਡੇ ਘਰ ਆਈ ਕਹਿਣ ਵੀ ਮਾਤਾ ਨੂੰ ਹੁਣ 2 ਦਿਨ ਉੱਤੇ ਹੋ ਗਿਆ ਤੇ ਤੁਸੀਂ ਲਿਆਂਦੀ ਨਹੀਂ ਮਾਤਾ।
ਅੱਛਾ।
ਤੇ ਹੁਣ ਕਿੱਦਾਂ ਉਹ ਰਾਜੀ ਹੋ ਗਈ ਘਰ ਰੱਖਣ 'ਚ, ਕੀ ਚੱਕਰ ਆ?
ਹਾਏ ਹਾਏ ਮੇਰੇ ਰੱਬਾ, ਜੇ ਮੇਰੇ ਕੋਲ ਗਲਤੀ ਹੋ ਹੀ ਗਈ ਆ ਤੇ ਗਲਤੀ ਨੂੰ ਬਾਰ-ਬਾਰ ਕਾਹਦੇ ਵਾਸਤੇ ਪਾਉਂਦੀ ਹੈ? ਮੈਨੂੰ ਤਾਂ ਸ਼ਰਮ ਆਉਂਦੀ ਜਦੋਂ ਆਹ ਗੱਲ ਕਹਿੰਦੀ ਹੈ ਬਾਰ-ਬਾਰ। ਚੱਲ ਮੈਂ ਮੰਨਨੀ ਆ, ਮੈਂ ਬੜੀ ਗਲਤ ਸੀਗੀ, ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ ਵਾ, ਪਰ ਜਦੋਂ ਹੁਣ ਮੈਂ ਮਾਫੀ ਮੰਗ ਲਈ ਆ ਤੇ ਬਾਰ-ਬਾਰ ਤੁਹਾਨੂੰ ਕਿਉਂ ਗੱਲਾਂ ਕਰ ਕਰਕੇ ਚੁੱਕਦੀ ਹੈ ਫਿਰ ਇਹ?
ਉਹ ਤੇ ਫਿਰ ਤੈਨੂੰ ਪਤਾ ਹੀ ਆ ਨਾ ਉਹਦਾ, ਜਿੱਦਾਂ ਦੀ ਹੈਗੀ ਆ। ਹੁਣ ਤੇ ਗੱਲ ਨੂੰ ਮੁੜ ਮੁੜ ਕੇ ਦੁਹਰਾਉਣਾ ਵੀ ਉੱਥੇ ਹੀ ਸੂਈ ਲਿਆਉਣੀ ਆ।
ਫੇਰ ਉਹਨਾਂ ਨੂੰ ਹੋਰ ਵੀ ਇੱਕ ਵਹਿਮ ਆ।
ਅੱਛਾ।
ਭਈ ਉਹਨਾਂ ਨੇ ਤਾਂ ਰੱਖ ਲਿਆ ਵਾ, ਕਿਤੇ ਪੈਲੀ ਦਾ ਨਾ ਅੰਗੂਠਾ ਲਵਾਉਣਾ ਹੋਵੇ ਮਾਤਾ ਤੇਰੇ ਕੋਲੋਂ। ਮੈਂ ਕਿਹਾ ਵੀ ਉਹਨਾਂ ਤੇ ਕਦੀ ਗੱਲ ਹੀ ਨਹੀਂ ਕੀਤੀ ਵਿਚਾਰਿਆਂ ਨੇ ਇਹੋ ਜਿਹੀ।
ਵੇਖ ਲਓ, ਢਿੱਡ 'ਚ ਕਿੰਨੀ ਮੈਲ ਵਾ। ਹੈਂ, ਮੈਨੂੰ ਪਹਿਲਾਂ ਹੀ ਪਤਾ ਸੀਗਾ। ਮੈਂ ਪਹਿਲਾਂ ਹੀ ਤੁਹਾਡੇ ਪੁੱਤ ਨਾਲ ਗੱਲਾਂ ਕਰਦੀ ਸੀ। ਮੈਂ ਕਿਹਾ ਉਹਨਾਂ ਨੂੰ ਇਹ ਵਹਿਮ ਖਾ ਜਾਣਾ ਹੁਣ ਵੀ ਖਰੇ ਇਹਨਾਂ ਨੇ ਅੰਗੂਠਾ ਲਵਾ ਲੈਣਾ ਵਾ।
ਆਹੋ, ਮੈਂ ਕਿਹਾ ਵੀ ਮੈਂ ਕਿਹੜੀ ਨਿਆਣੀ ਆ, ਤੇ ਨਾਲੇ ਮੈਂ ਕਿਹਾ ਉਹਨਾਂ ਕਦੀ ਕੋਈ ਗੱਲ ਇਹੋ ਜਿਹੀ, ਚਲੋ ਮੇਰੇ ਸਾਹਮਣੇ ਤੇ ਨਹੀਂ ਉਹਨਾਂ ਕਰਨੀ, ਤੇ ਮੈਂ ਕਦੀ ਓਹਲੇ ਪਾਲੇ ਵੀ ਨਹੀਂ ਉਹਨਾਂ ਨੂੰ ਸੁਣਿਆ ਗੱਲ ਕਰਦਿਆਂ ਨੂੰ ਵੀ ਅਸੀਂ ਮਾਤਾ ਕੋਲ ਅੰਗੂਠਾ ਲਵਾ ਲਈਏ ਜਾਂ ਪੈਲੀ ਲੈ ਲਈਏ ਜਾਂ ਕੁਛ। ਮੈਂ ਕਿਹਾ ਓਹਲੇ ਪਾਲੇ ਤੇ ਗੱਲ ਕਰ ਹੀ ਸਕਦੇ ਆ।
ਕਰ ਹੀ ਸਕਦੇ ਸੀ।
ਪਰ ਮੈਂ ਕਿਹਾ ਮੈਂ ਨਹੀਂ ਕਦੀ ਸੁਣੀ ਉਹਨਾਂ ਦੇ ਮੂੰਹੋਂ ਗੱਲ ਇਹੋ ਜਿਹੀ, ਤੇ ਤੁਸੀਂ ਇਹੋ ਜਿਹਾ ਵਹਿਮ ਨਾ ਕਰੋ। ਪੈਲੀ ਪੂਲੀ ਲੈਣ ਮਾਰਿਆ ਨਹੀਂ ਉਹਨੇ ਮੈਨੂੰ ਰੱਖਿਆ। ਉਹ ਉਸ ਤਰ੍ਹਾਂ ਹੀ ਉਹਦਾ ਹੁਣ ਮਹਾਰਾਜ ਵੱਲੋਂ ਹੀ ਚਲੋ ਉਹਨੂੰ ਸੋਝੀ ਆ ਗਈ ਆ ਵੀ ਨਹੀਂ, ਵੱਡਿਆਂ ਦੀ ਸੇਵਾ ਜਿਹੜੀ ਵਿਰਥਾ ਨਹੀਂ ਜਾਂਦੀ।
ਹੋਰ ਕੀ। ਮੈਂ ਤੇ ਇਹੋ ਸੋਚਿਆ ਵੀ ਜਿੱਦਾਂ ਦੀ ਮੇਰੀ ਮਾਂ ਪਿੰਡ ਵਾ, ਉਦਾਂ ਦੀ ਮੇਰੀ ਮਾਂ ਇਹ ਆ। ਮੈਂ ਹੁਣ ਦੂਜੀ ਗੱਲ ਕਰਦੀ ਨਹੀਂ ਮੰਮੀ।
ਆਹੋ, ਤੇ ਮੈਂ ਕਿਹਾ ਇਸ ਕਰਕੇ ਉਹਨੇ ਹੁਣ ਉਹ ਬਦਲ ਗਈ ਆ।
ਦੱਸ।
ਹੋਰ ਇਸ ਕੰਮ ਨੂੰ ਤਾਂ ਨਹੀਂ ਮੈਂ ਕਿਹਾ ਬਦਲੀ ਵੀ ਪੈਲੀ ਲੈਣ ਵਾਸਤੇ ਬਦਲੀ ਆ, ਤੁਸੀਂ ਇਹ ਨਾ ਫਿਕਰ ਕਰੋ।
ਦੱਸ, ਪੈਲੀ ਜਿਹੜੀ ਆ ਉਹ ਕੀ ਗੱਲ ਆ, ਪੈਲੀ ਨਾਲ ਜਾਣੀ ਆ ਕਿਤੇ? ਜਾਂ ਪੈਸਾ ਧੇਲਾ ਨਾਲ ਬੰਦੇ ਦੇ ਚੱਲ ਜਾਣਾ ਵਾ? ਕਦੀ ਇਹੋ ਜਿਹੀਆਂ ਗੱਲਾਂ ਨਹੀਂ ਘਟੀਆ ਸੋਚਣੀਆਂ ਚਾਹੀਦੀਆਂ।
ਦੋਵੇਂ ਜੀ। ਅੱਛਾ। ਇੱਕ ਜਣਾ ਨਹੀਂ, ਉਹ ਵੀ ਨਾਲ ਹੀ ਉਦਾਂ ਹੀ।
ਅੱਛਾ, ਤੁਹਾਡਾ ਪੁੱਤ ਵੀ ਇਦਾਂ ਹੀ ਆਂਹਦਾ ਸੀ?
ਇਦਾਂ ਹੀ ਕਰੇ, ਮਾਤਾ ਤੂੰ ਕਿਹੜੀ ਪੜ੍ਹੀ ਲਿਖੀ ਆ, ਤੇਰੇ ਕੋਲ ਅੰਗੂਠਾ ਲਵਾ ਲੈਣਗੇ, ਇੱਥੇ ਪੈਨਸ਼ਨ ਆਉਣੀ ਆ ਤੇਰੀ, ਫਲਾਣ ਕਰਨਾ, ਤੇ ਤੈਨੂੰ ਕੀ ਪਤਾ ਲੱਗਣਾ, ਤੂੰ ਲਾ ਦੇਣਾ।
ਅੱਛਾ।
ਮੈਂ ਆਖਿਆ ਨਹੀਂ ਲਾਉਂਦੀ ਮੈਂ।
ਦੱਸ, ਆਪਾਂ ਐਡੇ ਬੇਈਮਾਨ ਆ ਭਲਾ ਵੀ ਅਸੀਂ ਅੰਗੂਠਾ ਲਵਾ ਲਾਂਗੇ? ਇੰਨੇ ਸਾਲ ਹੋ ਗਏ, ਆਪਾਂ ਉਦੋਂ ਨੀ ਕਿਤੇ ਅੰਗੂਠਾ ਲਵਾ ਲਿਆ। ਹੈਂ? ਸਾਨੂੰ ਵੀ ਪਰਮਾਤਮਾ ਤੋਂ ਡਰ ਵਾ। ਦੱਸ, ਤੁਹਾਡਾ ਹੀ ਸਾਰਾ ਕੁਛ ਵਾ, ਜਾਇਦਾਦ ਤੁਹਾਡੀ, ਧੀਆਂ ਪੁੱਤ ਤੁਹਾਡੇ, ਤੇ ਤੁਹਾਡੇ ਨਾਲ ਹੀ ਬੇਈਮਾਨੀ ਅਸੀਂ ਕਰ ਜਾਣੀ ਆ।
ਉਹੀ ਗੱਲ, ਜਾਣ ਕੇ ਐਵੇਂ ਉਹਨਾਂ ਨੂੰ ਵਹਿਮ ਪੈ ਗਿਆ। ਮੈਂ ਕਿਹਾ ਤੁਸੀਂ ਵਹਿਮ ਕਰਦੇ ਰਹੋ ਜਿੱਦਾਂ ਮਰਜ਼ੀ ਆ, ਤੇ ਗੱਲ ਇਹੋ ਜਿਹੀ ਕੋਈ ਨਹੀਂ ਹੈਗੀ।
ਵੇਖ ਲਓ ਫਿਰ, ਕਿੰਨਾ ਵੇਖ ਲਓ ਗਲਤ ਸੋਚ ਵਾ ਮੰਮੀ ਇਹਨਾਂ ਦੀ।
ਗਲਤ, ਗਲਤ, ਹਾਂ।
ਕਿੰਨਾ ਗਲਤ ਸੋਚਦੇ ਆ। ਸਾਨੂੰ ਤਾਂ ਪਹਿਲਾਂ ਹੀ ਲੱਗਦਾ ਸੀ ਵੀ ਇਹੋ ਗੱਲ ਹੋਣੀ ਢਿੱਡ 'ਚ ਤੇ ਉਹੋ ਹੀ ਬਾਹਰ ਆ ਗਈ, ਵੇਖ ਲਓ।
ਆ ਗਈ ਉਹ ਫਿਰ, ਜਿਹੜੀ ਢਿੱਡ 'ਚੋਂ ਹੀ ਬਾਹਰ ਆ ਹੀ ਜਾਂਦੀ ਹੈ।
ਫਿਰ ਚਾਹ ਪਾਣੀ ਪੀਤਾ ਹੈਗਾ?
ਆਹੋ, ਪੀਤਾ ਸੀ, ਚਾਹ ਪਾਣੀ ਤੇ ਬਣਾਇਆ ਸੀ, ਚਾਹ ਪਾਣੀ ਪਿਆ ਲਿਆ ਸੀ, ਨਾਲ ਬਣਾਇਆ ਸੀ ਭਾਂਡਾ ਜਿਹਾ, ਉਹ ਦਿੱਤਾ ਫਿਰ ਪਾ ਕੇ।
ਅੱਛਾ, ਅੱਛਾ। ਠੀਕ ਵਾ, ਠੀਕ ਵਾ।
ਪਰ ਗੱਲਾਂ ਇਹੋ ਜਿਹੀਆਂ ਹੀ ਕਰਦੇ।
ਅੱਛਾ, ਗੱਲ ਇੱਕ ਨਹੀਂ ਚੰਗੀ ਕੀਤੀ?
ਨਾ, ਗੱਲ ਕੋਈ ਨਹੀਂ ਚੰਗੀ। ਉਹਨਾਂ ਨੂੰ ਮੁੜ ਮੁੜ ਕੇ ਇਹੋ ਪਾਲਾ ਸੀ ਵੀ ਪਤਾ ਨਹੀਂ ਪੈਲੀ ਉਹਨਾਂ ਲੈ ਲੈਣੀ ਆ, ਅਸੀਂ ਰਹਿ ਜਾਣਾ ਵਾ, ਫਲਾਣ ਹੋ ਜਾਣਾ। ਮੈਂ ਕੁਛ ਨਹੀਂ।
ਇਹ ਤੇ ਨਹੀਂ ਤੁਹਾਨੂੰ ਕਿਹਾ ਵੀ ਤੁਸੀਂ ਜਾ ਕੇ ਤੇ ਦੋਵਾਂ ਦੇ ਨਾਂ ਕਰਾ ਦਿਓ ਪੈਲੀ, ਇਹ ਤੇ ਨਹੀਂ ਕਿਹਾ ਤੁਹਾਨੂੰ?
ਕਹੀ ਇਹ ਵੀ ਗੱਲ ਉਦਾਂ।
ਅੱਛਾ, ਇਹ ਵੀ ਕਹਿ ਤੀ ਆ?
ਇਹ ਵੀ ਗੱਲ ਕਹਿ ਤੀ ਆ, ਆਂਹਦਾ ਵੀ ਵਸੀਅਤ ਕਰ ਦੇ ਤੂੰ ਸਾਨੂੰ।
ਹੈ ਕੋਈ ਸ਼ਰਮ ਦਾ ਘਾਟਾ ਫਿਰ?
ਤੇ ਸਾਡਾ ਵੀ ਆਪੇ ਵਹਿਮ ਆਂਹਦਾ ਮਾਤਾ ਮੁੱਕ ਜੂ।
ਦੱਸ, ਤੁਸੀਂ ਕਹੋ ਵੀ ਜੋ ਕੁਛ ਹੈਗਾ ਤੁਹਾਡਾ ਹੀ ਆ, ਹੈਂ? ਤੇ ਐਦਾਂ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਜੇ ਬਾਰ-ਬਾਰ? ਨਹੀਂ ਕਿਤੇ ਪੈਲੀ ਜਾਂਦੀ, ਪੈਲੀ ਇੱਥੇ ਰਹਿਣੀ ਹੈ।
ਮੈਂ ਤਾਂ ਕਿਹਾ ਸੀ, ਮੈਂ ਆਖਿਆ ਵੀ ਪੈਲੀ ਨਾ ਮੈਂ ਨਾਲ ਚੁੱਕ ਕੇ ਖੜਨੀ ਆ ਤੇ ਨਾ ਕਿਸੇ ਹੋਰ ਨੇ ਖੜਨੀ, ਪੈਲੀ ਇੱਥੇ ਹੀ ਰਹਿਣੀ ਆ।
ਇੱਥੇ ਰਹਿਣੀ ਆ।
ਤੇ ਮੈਂ ਕਿਹਾ ਜੇ ਕੱਲ ਨੂੰ ਮੈਨੂੰ ਕੁਛ ਹੋ ਜਾਊਗਾ ਤੇ ਤੁਸੀਂ ਦੋਵੇਂ ਹਿੱਸੇਦਾਰ ਜੇ, ਤੀਜੇ ਨੇ ਤੇ ਨਹੀਂ ਕਿਸੇ ਨੇ ਸਾਂਭ ਲੈਣੀ ਆਣ ਕੇ।
ਉਹੀ ਦਿਮਾਗ ਵਿੱਚ ਗਲਤੀ ਭਰਿਆ ਗਿਆ ਸਾਰਾ ਕੁਛ। ਗੱਲ ਹੋਰ ਕੋਈ ਨਹੀਂ ਆ, ਰਮਨ ਨੂੰ 24 ਘੰਟੇ ਕੰਮ ਹੀ ਇਹੋ ਵਾ।
ਉਹ ਤੇ
ਫਲਾਣੇ ਨੇ ਆਹ ਲੈ ਲੈਣਾ, ਢਿੰਗੜੇ ਨੇ ਆਹ ਲੈ ਲੈਣਾ।
ਬਸ, ਬਸ, ਉਹਨੂੰ ਤੇ ਧਿਆਨ ਹੀ ਇਹਨਾਂ ਗੱਲਾਂ ਵੱਲ। ਕੋਈ ਗੱਲ ਨਹੀਂ, ਕਿਤੇ ਕਰਾ ਹੀ ਨਾ ਲਈ ਹੋਵੇ, ਪੁੱਛ ਆਵੀਂ ਤੂੰ ਪਟਵਾਰੀ ਨੂੰ ਜਾ ਕੇ।
ਅੱਛਾ, ਤੁਹਾਡੇ ਸਾਹਮਣੇ ਕਹੀ ਜਾਣ।
ਆਹੋ, ਮੈਂ ਕਿਹਾ ਪੁੱਛ ਲਓ, ਪੁੱਛ ਲਓ।
ਪਟਵਾਰੀ ਨੂੰ ਪੁੱਛ ਲਓ ਤੁਸੀਂ। ਕਰਾਈ ਹੋਊ ਤੇ ਪਟਵਾਰੀ ਤੁਹਾਨੂੰ ਦੱਸੂ।
ਦੱਸ, ਕਿੰਨੀ ਗਲਤ ਸੋਚ ਆ ਮੰਮੀ ਇਹਨਾਂ ਦੀ।
ਹਾਂ, ਮੈਂ ਨਹੀਂ, ਗੱਲ ਹੀ ਨਾ ਕਰ, ਮੈਂ
ਚੱਲ ਦਫਾ ਕਰੋ ਤੁਸੀਂ, ਨਾ ਦਿਲ ਤੇ ਗੱਲ ਲਾਇਓ ਕੋਈ।
ਮੈਂ ਕਿਹਾ ਮੈਂ ਆਈ ਆ ਤੁਹਾਨੂੰ ਮਿਲਣ ਗਿਲਣ, ਤੁਸੀਂ ਤਾਂ ਮੈਨੂੰ ਹੋਰ ਹੀ ਗੱਲਾਂ ਕਰੀ ਜਾਂਦੇ ਹੋ।
ਚੱਲ ਹੁਣ ਨਾ ਜਾਇਓ, ਹੁਣ 10-15 ਦਿਨ ਨਾ ਜਾਇਓ।
ਮੈਂ ਨਹੀਂ ਜਾਣਾ ਹੁਣ।
ਆਹੋ। ਹਾਂ। ਬੈਠੋ ਤੁਸੀਂ, ਮੈਂ ਤੁਹਾਡੇ ਵਾਸਤੇ ਲਿਆਵਾਂ ਰੋਟੀ।
ਚੱਲ ਕੋਈ ਗੱਲ ਨਹੀਂ ਪੁੱਤ। ਵਾਹਿਗੁਰੂ। ਗੱਲਾਂ ਕਰਨੀਆਂ ਨੇ ਤੇ ਵੰਨ ਸੁਵੰਨੀਆਂ, ਬਸ ਮੁੜ ਮੁੜ ਉੱਥੇ ਹੀ ਸੂਈ, ਮੁੜ ਮੁੜ ਉੱਥੇ ਹੀ ਸੂਈ। ਇਹ ਨਹੀਂ ਆਖਣਾ ਵੀ ਸਿਆਣੀ ਬਿਆਣੀ ਆਈ ਆ, ਚਲੋ ਕੋਈ ਚੱਜ ਦੀ ਗੱਲ ਕਰੀਏ, ਕੋਈ ਦੁੱਖ ਦੀ ਕਰੀਏ, ਕੋਈ ਸੁੱਖ ਦੀ ਕਰੀਏ, ਨਾ, ਪੈਲੀ ਦੀਆਂ ਗੱਲਾਂ, ਫਲਾਣੀ ਚੀਜ਼ ਦੀਆਂ ਗੱਲਾਂ, ਕੀ ਕਰੇ ਕੋਈ।
ਵੀ ਕਿਹੋ ਕਿਹੋ ਜਿਹੇ ਕੰਮ ਹੋਣ ਡਏ ਦੁਨੀਆ ਦੇ ਵੀ, ਹੈਂ। ਜਦੋਂ ਮਰਜ਼ੀ ਫੋਨ ਖੋਲ੍ਹ ਕੇ ਵੇਖ ਲਓ, ਕੁਛ ਨਾ ਕੁਛ ਰੋਜ਼ ਨਵਾਂ ਹੀ ਆ ਲੈ ਵੀ। ਪਰ ਨਾ ਬੜੇ ਮਾੜੇ ਹਾਲਾਤ ਵਾ ਦੁਨੀਆ ਦੇ ਵੀ। ਇੰਨੀ ਧੁੰਦ ਪੈਣ ਡਈ ਆ ਤੇ ਲੋਕੀ ਵੇਂਹਦੇ ਵੀ ਕੱਖ ਨਹੀਂ ਗੇ। ਸੜਕਾਂ ਤੇ ਨਾ ਇੰਨਾ ਨੁਕਸਾਨ ਹੋਣ ਡਿਆ ਵੀ ਲੋੜ ਤੋਂ ਵੱਧ। ਇੰਨਾ ਨਹੀਂ ਵੀ ਮਾਸਾ ਹੌਲੀ ਚੱਲ ਜਾਓ, ਹੈਂ। ਜੇ ਨਹੀਂ ਜ਼ਿਆਦੀ ਧੁੰਦ ਵਾ ਤਾਂ ਬੰਦਾ ਗੱਡੀ ਦੇ ਮਗਰ ਗੱਡੀ ਲਾ ਲੇ। ਹੱਦ ਹੋਈ ਆ। ਨੁਕਸਾਨ ਕਰਾ ਕੇ ਦੁਨੀਆ ਬਹਿ ਜਾਂਦੀ ਆ ਤੇ ਮੁੜ ਕੇ ਫਿਰ ਕਹਿੰਦੀ ਆ ਵੀ ਸਾਡੇ ਕੋਲ ਗਲਤੀ ਹੋ ਗਈ ਆ। ਚੱਲ ਮਨਾ। ਜੀਵਨ, ਇਹ ਜੀਵਨ।
ਹਾਂਜੀ, ਹਾਂਜੀ।
ਮਾਤਾ ਆਈ ਨਹੀਂ ਅਜੇ?
ਲੈ, ਆ ਵੀ ਗਏ ਮੰਮੀ, ਤੁਹਾਨੂੰ ਪਤਾ ਨਹੀਂ ਲੱਗਾ? ਤੁਸੀਂ ਤੇ ਫੋਨ ਵਿੱਚ ਖੁੱਭੇ ਰਹਿੰਦੇ ਜੇ। ਪਤਾ ਨਹੀਂ ਕੀ ਕੱਢਣਾ ਫੋਨ ਦੇ ਵਿੱਚੋਂ।
ਮੈਂ ਕਹਿੰਦਾ ਵੀ ਖਬਰਾਂ ਹੀ ਇਹੋ ਜਿਹੀਆਂ ਵੀ ਬੰਦਾ ਹਿੱਲ ਹੀ ਨਹੀਂ ਸਕਦਾ ਇੱਥੋਂ ਤੇ।
ਮੰਮੀ ਤੇ ਆ ਗਏ ਕਦੇ ਦੇ।
ਆ ਗਏ ਆ?
ਤੇ ਮੈਂ ਰੋਟੀ ਦੇ ਕੇ ਆਈ ਆ ਹੁਣ।
ਅੱਛਾ।
ਆਹੋ, ਰੋਟੀ ਖਾਣ ਡਏ ਆ।
ਠੀਕ, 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 ਠੀਕ।
ਤੇ ਮੰਮੀ ਵਿਚਾਰੀ ਨੇ ਕਾਹਦਾ ਜਾਣਾ ਸੀ ਉਧਰ।
ਰਾਜੀ ਬਾਜੀ ਉਸ ਤਰ੍ਹਾਂ?
ਰਾਜੀ ਬਾਜੀ ਤੇ ਹੈ ਵਾ।
ਅੱਛਾ, ਅੱਛਾ।
ਵਿਚਾਰੀ ਗੱਲਾਂ ਦੱਸਣ ਡਈ ਆ ਤੇ ਨਾਲੇ ਇੰਨਾ ਦੁੱਖ ਕਰਨ ਡਈ ਆ ਨਾ, ਆਂਹਦੀ ਮੈਂ ਸੋਚਿਆ ਨਹੀਂ ਵੀ ਪੁੱਤ ਵੀ ਇਦਾਂ ਦੇ ਹੁੰਦੇ ਆ।
ਉਹ ਕਹਿਤਾ ਵਾ?
ਕਹਿਣਾ ਕੀ ਆ?
ਹੈਂ?
ਜਿਹੜੀ ਤੁਹਾਡੀ ਭਰਜਾਈ ਆ।
ਆਹੋ।
ਲਾਲਚ ਨੇ ਤੇ ਮਾਰ ਛੱਡਿਆ ਉਹਨਾਂ ਨੂੰ ਚਾਉਣੇ ਨੂੰ।
ਆਹੋ, ਇਹ ਗੱਲ ਤੇ ਠੀਕ ਆ।
ਮੇਰੀ ਗੱਲ ਸੁਣੋ, ਜੇ ਉਹ ਚਲ ਗਈ ਆ ਤੇ ਉਹਦਾ ਤੁਸੀਂ ਚਾਹ ਪਾਣੀ ਪਿਆ ਲਓ, ਹਾਲ ਚਾਲ ਪੁੱਛੋ। ਮੰਮੀ ਆਂਹਦੀ ਵੀ ਉਹ ਗੱਲ ਤੇ ਆਉਣ ਹੀ ਨਾ ਦੋਵੇਂ ਜੀ। ਆਖਣ ਵੀ ਹਾਂ ਹਾਂ, ਤੇਰੇ ਕੋਲ ਅੰਗੂਠਾ ਲਵਾ ਲੈਣਾ ਉਹਨਾਂ ਨੇ।
ਲੈ ਦੱਸ।
ਪੈਲੀ ਲੈ ਲੈਣੀ ਸਾਰੀ ਉਹਨਾਂ ਨੇ ਦੋਵਾਂ ਜੀਆਂ ਨੇ ਤੇਰੀ। ਹੈਂ?
ਪਤਾ ਨਹੀਂ ਇਹਨਾਂ
ਇਸੇ ਕਰਕੇ ਉਹ ਮੂੰਹ ਦੀ ਮਿੱਠੀ ਬਣ ਗਈ ਆ, ਇਹ ਤੇ ਇੰਨੀ ਚੰਗੀ ਹੋ ਹੀ ਨਹੀਂ ਸਕਦੀ। ਆਂਹਦੇ ਵੀ ਬੜੀਆਂ ਹੀ ਗੱਲਾਂ ਜੀਵਨ ਕੀਤੀਆਂ ਉਹਨਾਂ ਨੇ ਅੱਜ।
ਹੈਂ?
ਆਹੋ। ਦੱਸ, ਸਿਆਣਾ ਬਿਆਣਾ ਬੰਦਾ ਵਾ ਤੇ ਕੀ ਦਿਲ ਤੇ ਬੀਤਦੀ ਆ।
ਮੈਂ ਤੇ ਮਾਤਾ ਨੂੰ ਤਾਂ ਹੀ ਨਹੀਂ ਸੀ ਜਾਣ ਦਿੰਦਾ। ਫੇਰ ਮੇਰੇ ਦਿਲ ਚ ਆਈ, ਮੈਂ ਕਹਿਣਾ ਕਿ ਲੈ ਆਊਂਗਾ ਜਾਊਂਗਾ, ਉਹ ਸੌ ਗੱਲਾਂ ਬਾਤਾਂ ਹੁੰਦੀਆਂ।
ਫੇਰ ਪਤਾ ਕੀ ਕਹਿਣਾ ਸੀ? ਫੇਰ ਕਹਿਣਾ ਸੀ ਵੀ ਜਾਣ ਕੇ ਨਹੀਂ ਆਉਣ ਦਿੰਦੇ।
ਉਹੀ ਗੱਲ ਵਾ ਨਾ।
ਹੁਣ ਕਿੱਦਾਂ ਮਨ ਤੇ ਅਸਰ ਹੁੰਦਾ ਇਸ ਚੀਜ਼ ਦਾ। ਆਂਹਦੇ ਵੀ ਬਾਕੀ ਗੱਲਾਂ ਤੇ ਛੱਡੋ ਸਾਰੀਆਂ। ਫੇਰ ਪਤਾ ਕੀ ਆਂਹਦੇ ਆ, ਤੂੰ ਮਾਤਾ ਕਿਸੇ ਦਿਨ ਜਾ ਕੇ ਨਾ ਨਾਲ ਤੇ ਦੋਵਾਂ ਜਣਿਆਂ ਦੇ ਨਾਲ ਪੱਕੀ ਵਸੀਅਤ ਕਰ ਦੇ। ਹੈਂ? ਦੱਸ, ਇਹਨਾਂ ਨੂੰ ਬੰਦਾ ਪੁੱਛੇ ਕਿ ਉਹ ਚੰਗੀ ਭਲੀ ਅਜੇ ਹੈਗੀ ਆ, ਕਿਉਂ ਵਸੀਅਤ ਕਰਦੇ ਤੁਹਾਡੇ ਨਾਲ? ਉਹ ਆਪਣੇ ਹੱਥ ਵਢਾ ਲੇ ਵਿਚਾਰੀ ਤੇ ਮੁੜ ਕੇ ਰੋਟੀ ਨੂੰ ਵੀ ਤਰਲੇ ਲਵੇ।
ਇਹ ਤੇ ਗੱਲ ਤੇਰੀ ਠੀਕ ਹੈ।
ਹੈਗੀ ਕੋਈ ਸ਼ਰਮ ਹਯਾ ਇਹਨਾਂ ਨੂੰ ਮਾੜੀ ਮੋਟੀ?
ਪਰ ਨਾ, ਇਹੋ ਜਿਹੀ ਗਲਤ ਸੋਚ ਨਹੀਂ ਚਾਹੀਦੀ, ਹੈਂ।
ਸੋਚ ਚਾਹੀਦੀ ਤੇ ਨੀ ਗੀ, ਪਰ ਸੋਚ ਇਹਨਾਂ ਦੀ ਹੈਗੀ ਆ ਨਾ ਗਲਤ। ਵੇਖ ਲਓ, ਦਿਲ ਵਿੱਚ ਇਹੋ ਹੀ ਕੀੜਾ ਬਹਿ ਗਿਆ ਵੀ ਇਹਨਾਂ ਨੇ ਲਾਲਚ ਦੇ ਕਰਕੇ ਮੰਮੀ ਨੂੰ ਘਰ ਰੱਖ ਲਿਆ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਿੱਦਾਂ ਦਾ ਦਿਮਾਗ ਵਾ ਇਹਨਾਂ ਦਾ।
ਦੱਸਾਂ ਜੀਵਨ, ਤੈਨੂੰ ਮੈਂ ਇੱਕ ਗੱਲ, ਜਦੋਂ ਕਿਤੇ ਬਾਹਰ ਅੰਦਰ ਜਾਈਦਾ ਸੀ ਨਾ, ਬੰਦਿਆਂ 'ਚ ਬਹੀਦਾ ਸੀ, ਤੇ ਲੋਕੀ ਮੂੰਹ ਤੇ ਤੇ ਨਹੀਂ ਗੇ ਕਹਿੰਦੇ, ਠੀਕ ਨੀ? ਤੇ ਕਹਿੰਦੇ ਵੀ ਇਹ ਦੋਵਾਂ ਭਰਾਵਾਂ ਨੇ ਵਾਰੀ ਬੱਧੀ ਆ ਆਪਣੀ ਮਾਂ ਦੀ, 2 ਮਹੀਨੇ ਉੱਧਰ ਰਹਿੰਦੀ ਆ, 2 ਮਹੀਨੇ ਉੱਧਰ ਰਹਿੰਦੀ ਆ। ਹੈਂ, ਲੋਕਾਂ ਨੂੰ, ਲੋਕ ਸ਼ਦਾਈ ਆ।
ਮੈਨੂੰ ਤਾਂ ਅੱਗੇ ਬੜੀ ਸ਼ਰਮ ਆਉਂਦੀ ਆ। ਮੈਂ ਤੇ ਅੱਗੇ ਚੇਤਾ ਕਰਦੀ ਆ ਨਾ, ਸੱਚੀ ਮੈਂ ਸ਼ਰਮ 'ਚ ਮਾਰੀ ਜਾਨੀ ਆ ਵੀ ਮੈਂ ਵੀ ਆਪਣੀ ਸੱਸ ਨੂੰ ਧੱਕੇ ਦਿੰਦੀ ਰਹੀ, ਮੈਂ ਕਿਹੜੀ ਘੱਟ ਸੀਗੀ। ਪਰ ਨਾ ਹੁਣ ਜਦੋਂ ਮੈਂ ਸੋਚਨੀ ਆ ਨਾ ਵੀ ਨਹੀਂ, ਇਹ ਚੀਜ਼ਾਂ ਗਲਤ ਹੈਗੀਆਂ। ਹੁਣ ਮੇਰੀ ਗੱਲ ਸੁਣੋ, ਜੇ ਵਿਚਾਰੀ ਪੈਲੀ ਜਿਹੜੀ ਇਹਦੇ ਨਾਂ ਹੈਗੀ ਆ ਮਾਤਾ ਦੇ ਨਾਂ, ਉਹ ਲਾ ਦੇ ਤੁਹਾਡੇ ਦੋਵਾਂ ਦੇ ਨਾਂ, ਤੇ ਮੈਂ ਤੇ ਅੱਗੇ ਤੁਹਾਨੂੰ ਪਤਾ ਵੀ ਮੇਰਾ ਮਨ ਬਦਲਿਆ ਵਾ, ਹੈਂ? ਤੇ ਜੇ ਮੇਰਾ ਮਨ ਨਾ ਬਦਲਦਾ ਤੇ ਇਹਨੇ ਵਿਚਾਰੀ ਨੇ ਕਿੱਥੇ ਧੱਕੇ ਖਾਣੇ ਸੀਗੇ ਮਾਂ ਤੁਹਾਡੀ ਨੇ। ਜੇ ਕੋਲ ਪੈਲੀ ਬੰਨਾ ਥੋੜਾ ਬਹੁਤਾ ਹੋਊਗਾ ਤੇ ਡਰ ਹੋਊਗਾ ਥੋੜਾ ਬਹੁਤਾ ਵੀ ਉਹਦੇ ਕੋਲ ਕੁਛ ਹੈਗਾ ਵਾ। ਹੈਂ? ਹੁਣ ਓਦਾਂ ਰਮਨ ਨੇ ਤੇ ਪੁੱਛਣਾ ਨਹੀਂ ਕਿਸੇ ਨੂੰ। ਅਜੇ ਆਂਦੀ ਵੀ ਪੈਲੀ ਮੇਰੇ ਨਾਂ ਲਾ ਦੇ ਤੇ ਜੇ ਇੰਨੀਆਂ ਗੱਲਾਂ ਕਰਦੀ ਫਿਰਦੀ, ਜੇ ਪੈਲੀ ਮੰਮੀ ਦੇ ਨਾਂ ਵਾ ਤੇ ਜੇ ਨਾਂ ਨਾ ਹੋਵੇ ਤੇ ਫਿਰ ਤੈਨੂੰ ਕਵਾਵੇ ਕੋਈ ਨਾ ਵਿਚਾਰੀ ਨੂੰ।
ਇਹ ਗੱਲ ਤੇਰੀ ਬਿਲਕੁਲ ਸਹੀ ਹੈ।
ਆਹੋ।
ਮੈਂ ਤੇ ਧਰਨਾ ਬੜੀ ਨਮੋਸ਼ੀ ਆਉਂਦੀ ਹੁੰਦੀ ਸੀ। ਹੁਣ ਲੋਕਾਂ ਦੇ ਮੂੰਹ ਬੰਦ ਹੋਏ ਆ ਵੀ ਹੁਣ ਵਾਕਿਆ ਮਨਜਿੰਦਰ ਰਹਿੰਦੀ ਪੱਕੀ ਮਾਂ ਉਹਦੀ।
ਚੱਲ ਸ਼ੁਕਰ ਆ ਫਿਰ ਵੀ।
ਹੈਂ?
ਟਾਈਮ ਨਾਲ ਮੈਨੂੰ ਅਕਲ ਆ ਗਈ ਆ।
ਦੱਸਾਂ ਗੱਲ
ਨਹੀਂ ਤੇ ਮੈਂ ਵੀ ਤੁਹਾਡੀ ਬੇਇੱਜ਼ਤੀ ਕਰਾਉਣ 'ਚ ਕੋਈ ਕਸਰ ਨਹੀਂ ਛੱਡੀ।
ਚਲੋ ਕੋਈ ਨਹੀਂ, ਮੈਂ ਤੇ ਇਹ ਕਹਿੰਦਾ ਵੀ ਚਲੋ ਸਵੇਰ ਦਾ ਗਿਆ, ਸ਼ਾਮਾਂ ਨੂੰ ਘਰ ਆ ਜਾਣਾ, ਉਹਨੂੰ ਭੁੱਲਿਆ ਨਹੀਂ ਕਹਿੰਦੇ, ਠੀਕ ਨੀ? ਤੇ ਪਰ ਇੱਕ ਗੱਲ ਹੋਰ ਵਾ ਵੀ ਹੁਣ ਨਾ
ਉਹਨਾਂ ਨੂੰ ਨਹੀਂ ਹੋਣੀ, ਉਹਨਾਂ ਨੂੰ ਜਾਇਦਾਦ ਨਾਲ ਮਤਲਬ ਆ, ਪੈਸੇ ਨਾਲ ਮਤਲਬ ਆ ਬਸ। ਉਹਨਾਂ ਨੂੰ ਇਹ ਨਹੀਂ ਪਤਾ ਵੀ ਬੰਦੇ ਦੀ ਵੀ ਕੀਮਤ ਹੁੰਦੀ ਆ, ਉਹਨਾਂ ਨੂੰ ਸਿਰਫ ਪੈਸਾ ਹੀ ਪੈਸਾ ਵਾ।
ਦੱਸਾਂ ਗੱਲ ਕੀ ਆ, ਬੰਦਿਆਂ 'ਚ ਵਿਚਰਨਾ ਹੁੰਦਾ ਬੰਦਿਆਂ ਨੇ, ਹੈਂ? ਸਾਰੀ ਦਿਹਾੜੀ ਬਾਹਰ ਫਿਰਨਾ ਤੁਰਨਾ ਆਪਾਂ ਵਾਂ। ਤੁਸੀਂ ਤਾਂ ਉਦੋਂ ਘਰੋਂ ਬਾਹਰ ਨਿਕਲਣਾ ਜਦੋਂ ਕੋਈ ਸ਼ਹਿਰ ਜਾਣਾ ਵਾ ਫਿਰ।
ਨਾਲੇ ਨਾ ਜਿੱਥੇ ਬੰਦੇ ਨੇ ਕੰਮ ਆਉਣਾ, ਬੰਦਾ ਹੀ ਆਉਂਦਾ, ਪੈਸਾ ਨਹੀਂ ਆਉਂਦਾ।
ਉਹੋ ਤੇ ਗੱਲ ਵਾ।
ਠੀਕ ਆ, ਪੈਸੇ ਨੇ ਗੱਲਾਂ ਥੋੜੀ ਕਰਨੀਆਂ ਵਾ।
ਲੋਕੀ 20-20 ਗੱਲਾਂ ਕਰਦੇ ਹੁੰਦੇ ਸੀ ਤੇ ਧਰਨਾ ਮੁੜ ਕੇ ਮੂੰਹ ਨਹੀਂ ਦਿੱਤਾ ਜਾਂਦਾ ਹੁੰਦਾ ਉੱਥੇ।
ਚੱਲ ਉੱਠੋ ਤਾਂ।
ਪੈਲੀ ਲਵਾ ਲੈਣੀ।
ਆ ਜਾਓ ਮੰਮੀ ਲਾਗੇ, ਤੁਸੀਂ ਵੀ ਕਰ ਲਓ ਗੱਲਬਾਤ।
ਹੱਦ ਹੋਈ ਆ ਧਰਨਾ ਲੈ ਵੀ।
ਆ ਜਾਓ।
ਕਿਤੇ ਬੰਦਾ ਚੰਗੀ ਲੈ। ਮਾਤਾ ਜੀ ਆ ਗਏ ਜੇ?
ਆ ਗਏ ਪੁੱਤ, ਆ ਗਏ।
ਹੋਰ ਠੀਕ ਠਾਕ ਸਿਹਤਾਂ?
ਠੀਕ ਠਾਕ ਬਾਊ।
ਚਲੋ, ਵਧੀਆ ਵਧੀਆ ਵਾ। ਹੋਰ ਨਵੀਂ ਤਾਜ਼ੀ ਠੀਕ ਠਾਕ ਸਭ?
ਨਵੀਆਂ ਤਾਜ਼ੀਆਂ ਮੈਂ ਦੱਸ ਤੀਆਂ ਜੀਵਨ ਨੂੰ।
ਅੱਛਾ, ਅੱਛਾ, ਚਲੋ ਕੋਈ ਨਹੀਂ, ਠੀਕ ਆ।
ਜਿਹੜੀਆਂ ਹੋਈਆਂ ਨੇ।
ਚਲੋ ਗਿਆ ਫਿਰ ਗੱਲਾਂ ਬਾਤਾਂ ਤੇ ਕਰਨੀਆਂ ਪੈਂਦੀਆਂ ਵਾ।
ਆਹੋ।
ਹੈਂ?
ਉਹ ਕਿਸੇ ਵਹਿਮ ਦਾ ਕੋਈ ਇਲਾਜ ਨਹੀਂ ਨਾ ਪੁੱਤ ਹੈਗਾ।
ਚਲੋ, ਆਪ ਆਪਣੀ ਸੋਚ ਵਾ, ਸਾਨੂੰ ਪਤਾ ਸਾਰੀ ਗੱਲ ਦਾ ਜੋ ਹੈਗਾ ਉੱਥੇ।
ਹਾਂ, ਇਹ ਤਾਂ ਹੈ।
ਤੇ ਮਾਸੀ ਦਾ ਆਇਆ ਤੁਹਾਡੇ ਬਾਅਦ ਫੋਨ।
ਚਲੋ। ਅੱਛਾ।
ਤੇ ਕਹਿਣ ਡਏ ਕਿੱਥੇ ਗਏ ਆ? ਉਹ ਮੈਂ ਕਿਹਾ ਭਾਲ ਗਏ ਵੱਡੇ ਵੱਲ।
ਅੱਛਾ।
ਅੱਛਾ, ਅੱਛਾ, ਹੁਣ ਉੱਧਰ ਰਹਿੰਦੇ ਆ? ਨਹੀਂ, ਨਹੀਂ, ਮੈਂ ਕਿਹਾ ਇੱਧਰ ਪੱਕੇ ਹੁਣ ਇੱਧਰ ਰਹਿੰਦੇ ਆ ਤੇ ਉੱਧਰ ਮਿਲਣ ਗਿਲਣ ਗਏ ਆ।
ਆਹੋ।
ਕਹਿੰਦੀ ਆ ਤੇ ਬੜੀ ਵਧੀਆ ਗੱਲ ਕੀਤੀ ਤੁਸੀਂ।
ਹਾਂ, ਖੁਸ਼ ਉਹ ਵੀ ਮੈਂ ਖੁਸ਼ ਹੋ ਗਈ ਹੋਣੀ ਆ।
ਉਹ ਮੈਂ ਕਿਹਾ ਮਾਸੀ ਫਿਰ ਇਸ ਤਰ੍ਹਾਂ ਹੀ ਆ, ਹੈਂ। ਮੈਂ ਕਹਿੰਦਾ ਵੀ ਬੜੀ ਖੁਸ਼ ਤੇ ਕਹਿੰਦੀ ਵੀ ਇੰਨਾ ਸਭ ਕੁਝ ਬਦਲ ਕਿਸ ਤਰ੍ਹਾਂ ਗਿਆ ਵਾ। ਉਹ ਮੈਂ ਕਿਹਾ ਚਲੋ ਦੇਰ ਆਈ ਦਰੁਸਤ ਆਈ, ਇਹ ਆ ਵੀ ਹੁਣ ਅਮਨ ਸ਼ਾਂਤੀ ਸਾਰੇ ਪਾਸੇ।
ਸਾਰੇ ਪਾਸੇ। ਆਹੋ। ਚਲੋ ਮਹਾਰਾਜ ਬਦਲਾਉਣ ਵਾਲਾ ਵਾ ਪੁੱਤ।
ਹਾਂ। ਇਹ ਸਿਹਤ ਦਾ ਕਿਸ ਤਰ੍ਹਾਂ? ਮੈਂ ਸਿਹਤ ਦਾ ਬੜਾ ਵਧੀਆ ਵਾ। ਹਾਂ, ਮੈਂ ਵੀ ਦਵਾਈ ਦੂਈ ਚੱਲਦੀ ਮਾੜੀ ਮੋਟੀ, ਮੈਂ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਵਾ। ਤੇ ਖੰਘ ਖੁੰਘ ਕਿਸ ਤਰ੍ਹਾਂ? ਮੈਂ ਵੀ ਹੁਣ ਤੇ ਥੋੜਾ ਪਿਆ ਫਰਕ। ਤੇ ਮੈਂ ਚਲੋ ਹੁਣ ਹੋਰ ਪੈ ਜਾਊਗਾ।
ਉਹ ਮੈਂ ਤੇ ਫਿਰ ਮਾਸੀ ਨੂੰ ਦੱਸੀ ਸੱਚੀ ਗੱਲ। ਉਹ ਮੈਂ ਕਿਹਾ ਮਾਸੀ, ਜਦੋਂ ਬੰਦਾ ਪਰੇਸ਼ਾਨ ਹੋਵੇ ਨਾ, ਤੇ ਫਿਰ 20 ਬਿਮਾਰੀਆਂ ਲਾਗੇ ਆਉਂਦੀਆਂ ਬੰਦੇ ਦੇ।
ਬਸ।
ਤੇ ਬੰਦਾ ਖੁਸ਼ ਰਵੇ ਤੇ ਕੱਖ ਨਹੀਂ ਹੁੰਦਾ ਬੰਦੇ ਨੂੰ, ਹੈਂ?
ਬਿਲਕੁਲ ਠੀਕ, ਇਹ ਗੱਲ ਸੱਚੀ ਹੈ।
ਕਹਿਣ ਡਈ ਕਿੱਦਣ ਆਊਂਗੀ। ਵੇਖੋ ਹੁਣ ਕਿੱਦਣ ਆਉਂਦੀ ਆ।
ਚੰਗਾ ਵਾ, ਚੱਲ ਆਣ ਕੇ ਮਿਲ ਗਿਲ ਜਾਏਗੀ। ਹੁਣ ਮੇਰੇ ਕੋਲ ਤਾਂ ਠੰਡ 'ਚ ਨਹੀਂ ਜਾਇਆ ਜਾਣਾ ਅਜੇ।
ਬਾਕੀ ਕਹਿਣ ਡਏ ਵੀ ਲੈ ਕੇ ਆਇਓ ਉਹਨਾਂ ਨੂੰ ਕਿਸੇ ਦਿਨ। ਤੇ ਮੈਂ ਕਿਹਾ ਵੀ ਅਜੇ ਤੇ ਠੰਡ ਬੜੀ ਆ। ਹਾਂ। ਤੇ ਮੈਂ ਕਿਹਾ ਮਾੜਾ ਜਿਹਾ ਲੰਘਦਾ ਨਾ ਕੰਮ ਥੋੜਾ ਜਿਹਾ, ਆਹੋ। ਲੋਹੜੀਓਂ ਬਾਅਦ ਆਵਾਂਗੇ ਮੈਂ ਕਿਹਾ।
ਆਹ, ਠੰਡਾਂ ਲੰਘ ਜਾਣ।
ਆਹੋ, ਉਹੀ ਤੇ ਗੱਲ ਵਾ ਨਾ। ਐਵੇਂ ਮੈਂ ਇੱਥੋਂ ਘੜੀ ਦੇ ਜਾਂਦੇ ਮੁੜ ਕੇ ਫੇਰ ਬਿਮਾਰ ਹੋ ਜਾਂਗੇ ਤੇ ਫਾਇਦਾ ਕੀ ਆ?
ਨਹੀਂ, ਨਹੀਂ, ਠੰਡ 'ਚ ਜਾਣਾ ਹੀ ਨਹੀਂ ਪੁੱਤ ਕਿਤੇ।
ਤੇ ਤੰਦਰੁਸਤੀ ਆ ਤੇ ਸਭ ਕੁਝ ਵਾ।
ਤੰਦਰੁਸਤੀ ਨਾਲ ਸਭ ਕੁਛ ਆ ਬਸ, ਜਿਹੜੀ ਗੱਲ ਆ।
ਉਹ ਤੇ ਗੱਲ ਆ।
ਵਾਂਢੇ ਵਹਿੰਦੇ ਵਹਿੰਦੇ ਫੇਰ ਬਿਮਾਰ ਹੋ ਜਾਈਏ, ਮਸਾਂ ਹੀ ਅੱਗੇ ਆਰਾਮ ਆਇਆ ਵਾ।
ਉਹ ਤੇ ਗੱਲ ਵਾ।
ਕਿੰਨੇ ਪੈਸੇ ਲੱਗੇ ਆ ਤੇ ਫੇਰ ਜਾ ਕੇ ਠੀਕ ਹੋਇਆ ਸਰੀਰ ਤੇ।
ਉਹ ਚੱਲ ਕੋਈ ਨਹੀਂ ਮਾਤਾ, ਪੈਸਿਆਂ ਦੀ ਖਾਧੀ ਕਿਹੜੀ, ਪਰ ਇਹ ਆ ਵੀ ਤੁਸੀਂ ਠੀਕ ਹੋ ਗਏ ਜੇ ਅੱਗੇ ਨਾਲੋਂ ਬਹੁਤ ਜ਼ਿਆਦਾ।
ਚਲੋ ਪੁੱਤ, ਮੈਂ ਤੇ ਆਹਨੀ ਵੀ ਮਹਾਰਾਜ ਤੈਨੂੰ ਬਹੁਤਾ ਦਏ। ਬੜੀ ਤੂੰ ਸੇਵਾ ਕੀਤੀ ਆ ਮੇਰੀ ਤੇ ਬੜੀ ਤੂੰ ਟਾਈਮ ਨਾਲ ਦਵਾਈ ਦਾਰੂ ਪੁੱਛ ਗਿੱਛ ਬੜੀ ਕਰਦਾ ਰਿਹਾ ਵਾ।
ਚਲੋ ਮਾਤਾ, ਇਸ ਤਰ੍ਹਾਂ ਹੀ ਆ ਫਿਰ। ਤੇ ਹੋਰ ਨਵੀਂ
ਠੀਕ ਠਾਕ ਆ। ਹੁਣ ਨਵੀਆਂ ਤਾਜ਼ੀਆਂ ਤੇ ਮੈਂ ਤੈਨੂੰ ਕੀ ਦੱਸਾਂ, ਉਹ ਤੇ ਬੜੀਆਂ ਕੁਛ ਨਵੀਆਂ ਤਾਜ਼ੀਆਂ ਕੀਤੀਆਂ। ਉਹਨਾਂ ਨੂੰ ਤੇ ਵਹਿਮ ਹੀ ਪੈ ਗਿਆ ਪੁੱਤ।
ਚੱਲ ਕੋਈ ਗੱਲ ਨਹੀਂ ਫਿਰ।
ਕੀ ਕਰੇ ਬੰਦਾ, ਪੈਲੀ ਆਂਹਦੇ ਤੇਰੇ ਕੋਲ ਮਾਤਾ ਉਹਨਾਂ ਲੈ ਲੈਣੀ ਆ।
ਅੱਛਾ।
ਮੈਂ ਕਿਹਾ ਵੀ ਨਹੀਂ ਲੈਂਦੇ ਪੈਲੀ, ਉਹਨਾਂ ਤੇ ਪੈਲੀ ਦਾ ਕਦੀ ਨਾਂ ਹੀ ਨਹੀਂ ਲਿਆ।
ਓਏ ਆਖੀਂ ਤੂੰ ਲਿਖਾ ਲਾ ਜੋ ਲਿਖਾਉਣਾ ਮੇਰੇ ਠੀਕ ਨੀ?
ਹਾਂ, ਮੈਂ ਉਹਨਾਂ ਨਹੀਂ ਕਦੀ ਨਾਂ ਲਿਆ।
ਤੂੰ ਆਖਣਾ ਹੀ ਹਿੱਸੇ ਆਉਂਦੀ ਮਿਲਣੀ ਆ।
ਆਹੋ, ਮੈਂ ਹਿੱਸਾ ਹੀ ਮਿਲਣਾ ਆਪੋ ਆਪਣਾ, ਅੱਧਾ ਉਹਦਾ ਤੇ ਅੱਧਾ ਤੇਰਾ, ਮੈਂ ਕਿਹਾ ਗੱਲ ਤੇ ਤੂੰ ਕਾਹਨੂੰ ਵਹਿਮ ਕਰਨ ਡਿਆ, ਨਹੀਂ ਕੁਛ ਵੀ ਹੁੰਦਾ।
ਬਿਲਕੁਲ, ਬਿਲਕੁਲ ਠੀਕ ਹੈ, ਠੀਕ।
ਮੈਂ ਕਿਹਾ ਉਹ ਇਹੋ ਜਿਹਾ ਨੀ ਗਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਬੇਈਮਾਨ ਨੀ ਗਾ ਉਹ।
ਓਏ ਉਹ ਤੇ ਗੱਲ ਵਾ ਕਿ ਭਾਦੀ ਦੁਨੀਆ ਦੀ ਸਾਰੀ ਦੀ ਸੋਚ ਇਹੋ ਜਿਹੀ ਹੋ ਗਈ ਹੈ ਮਾਤਾ। ਆਹੋ, ਘਰੋ ਘਰੀ ਇਹੋ ਹਾਲ ਵਾ, ਜਿਹਦੇ ਘਰ ਮਰਜ਼ੀ ਚੱਲ ਜਾਈਏ ਨਾ, ਤੇ ਵੱਧ ਤੋਂ ਵੱਧ ਹੀ ਆ ਕੰਮ, ਘੱਟ ਕਿਤੇ ਨੀ ਗਾ। ਹਿੰਦੁਸਤਾਨ ਤੇ ਜਿੱਥੇ ਮਰਜ਼ੀ ਚੱਲ ਜਾਓ, ਸਭ ਦੁਨੀਆ ਔਖੀ ਤੋਂ ਔਖੀ, ਜਿਹਨੂੰ ਮਾੜਾ ਜਿਹਾ ਛੇੜ ਲਓ, ਉਹ ਤੇ ਮੁੜ ਕੇ ਚੁੱਪ ਹੁੰਦਾ ਹੀ ਨੀ ਗਾ।
ਦੁਨੀਆ ਹੁੰਦਾ ਹੀ ਨੀ ਗਾ ਵਾਕਿਆ ਹੀ, ਜਿਹਨੂੰ ਨਾ ਛੇੜੋ ਆਖਣਾ ਇਹ ਬੜਾ ਸੌਖਾ ਵਾ।
ਇਹ ਬੜਾ ਸੌਖਾ ਵਾ, ਆਹੋ, ਇਸ ਤਰ੍ਹਾਂ ਹੀ ਆ। ਚਲੋ, ਭਰਮ ਭਾਈ ਆ ਦੁਨੀਆ ਦੇ ਉੱਤੇ, ਕੀ ਕਰਨਾ ਫਿਰ, ਹੈਂ?
ਚਲੋ ਕੋਈ ਨਹੀਂ।
ਪ੍ਰਸ਼ਾਦਾ ਛਕ ਲਿਆ ਵਾ?
ਛਕ ਲਿਆ ਪੁੱਤ, ਬੜੀ ਸੋਹਣੀ ਸਬਜ਼ੀ ਬਣਾਈ ਸੀ।
ਠੀਕ ਹੈ, ਠੀਕ ਹੈ।
ਗਾਜਰਾਂ ਆਲੂਆਂ ਦੀ।
ਆਹੋ, ਆਹੋ।
ਬੜੀ ਸੋਹਣੀ ਸਵਾਦ ਬਣੀ।
ਠੀਕ, ਠੀਕ, ਠੀਕ।
ਛਕ ਲਈ। ਤੂੰ ਵੀ ਛਕ ਲੈ ਪ੍ਰਸ਼ਾਦਾ।
ਮੈਂ ਵੀ ਛਕਦਾ ਹੁਣ। ਹਾਂ, ਤੁਹਾਨੂੰ ਵੀ ਉਡੀਕਣ ਡਏ ਸੀ। ਹਾਂ, ਚਲੋ ਠੀਕ ਹੈ ਫਿਰ, ਹੈਂ, ਬੈਠੋ।
ਚੰਗਾ ਪੁੱਤ, ਖਾਓ, ਖਾਓ ਰੋਟੀ ਪਾਣੀ ਤੇ ਫਿਰ ਲੀੜਿਆਂ 'ਚ ਵੜੋ, ਠੰਡ ਬੜੀ ਆ। ਚੱਲ, ਇੰਨੇ ਨਾਲ ਹੀ ਬੜਾ ਦਿਲ ਖੁਸ਼ ਹੋ ਗਿਆ ਵਾ। ਚਲੋ, ਮੇਰੇ ਨੂੰਹ ਪੁੱਤ ਮੇਰੀ ਸੇਵਾ ਕਰਦੇ ਆ, ਪੁੱਛ ਗਿੱਛ ਕਰਦੇ ਆ। ਮਹਾਰਾਜ ਨੇ ਚੰਗਾ ਵੇਲਾ ਲਿਆਂਦਾ, ਚੰਗੀ ਬੁੱਧ ਪਾਈ, ਸ਼ੁਕਰ ਆ ਮਹਾਰਾਜ। ਚਲੋ।